Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਦੇਖੋ, ਵੋਟ ਪੈਣੀ ਆ ਲੀਡਰ ਨੂੰ, ਉਹ ਜ਼ਮਾਨਾ ਚਲੇ ਗਿਆ ਜਿੱਥੇ ਪਾਰਟੀ ਨੇ ਟਿਕਟ ਦਿੱਤੀ। ਪਾਰਟੀ ਇੱਕ ਬੜੀ ਵੱਡੀ ਚੀਜ਼ ਹੁੰਦੀ ਆ, ਉੱਥੇ ਚਿਹਰਾ ਵੀ ਦੇਖਣਗੇ ਲੋਕ ਔਰ ਉਹ ਚਿਹਰਾ ਚੁਣਨਗੇ ਜਿਹਨੇ ਲੋਕਾਂ 'ਚ ਕੰਮ ਕੀਤਾ, ਜਿਹਨੇ ਲੋਕਾਂ 'ਚ ਵਿਚਰਿਆ, ਉਹ ਕੇਵਲ Bharat Bhushan Ashu ਆ। ਐਂਡ
Rana Gurjeet ਪਹੁੰਚੇ ਨੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਅੱਜ ਤੋਂ ਜਿਹੜੀ ਆ ਜਿਹੜੀ ਆ ਪ੍ਰਚਾਰ ਹੋਰ ਤੇਜ਼ੀ ਨਾਲ ਹੋਏਗਾ?
ਅੱਜ ਕਾਂਗਰਸ ਦੇ ਸਾਰੇ ਵਰਕਰ ਸਾਹਿਬਾਨ ਔਰ ਲੀਡਰ ਸਾਹਿਬਾਨ ਬੜੇ ਜੋਸ਼ੋ ਖਰੋਸ਼ ਨਾਲ Bharat Bhushan Ashu ਜੀ ਦਾ ਜਿਹੜਾ ਨਾਮਾਂਕਨ ਪਰਚਾ ਭਰਨ ਲਈ ਆਏ ਆ। ਔਰ ਆਸ਼ੂ ਜੀ, ਦੇਖੋ, ਵੋਟ ਪੈਣੀ ਆ ਲੀਡਰ ਨੂੰ, ਉਹ ਜ਼ਮਾਨਾ ਚਲੇ ਗਿਆ ਜਿੱਥੇ ਪਾਰਟੀ ਨੇ ਟਿਕਟ ਦਿੱਤੀ। ਪਾਰਟੀ ਇੱਕ ਬੜੀ ਵੱਡੀ ਚੀਜ਼ ਹੁੰਦੀ ਆ, ਉੱਥੇ ਚਿਹਰਾ ਵੀ ਦੇਖਣਗੇ ਲੋਕ ਔਰ ਉਹ ਚਿਹਰਾ ਚੁਣਨਗੇ ਜਿਹਨੇ ਲੋਕਾਂ 'ਚ ਕੰਮ ਕੀਤਾ, ਜਿਹਨੇ ਲੋਕਾਂ 'ਚ ਵਿਚਰਿਆ, ਉਹ ਕੇਵਲ Bharat Bhushan Ashu ਆ। ਐਂਡ ਪੈਨ ਪੰਜਾਬ ਲੋਕ ਇਹਨਾਂ ਮੁਹੱਬਤ ਕਰਦੇ।
ਤਾਂ ਤਸਵੀਰ Rana Gurjeet ਪਹੁੰਚੇ ਨੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਅੱਜ ਤੋਂ ਜਿਹੜੀ ਆ ਜਿਹੜੀ ਆ ਪ੍ਰਚਾਰ ਹੋਰ ਤੇਜ਼ੀ ਨਾਲ ਹੋਏਗਾ?
ਅੱਜ ਕਾਂਗਰਸ ਦੇ ਸਾਰੇ ਵਰਕਰ ਸਾਹਿਬਾਨ ਔਰ ਲੀਡਰ ਸਾਹਿਬਾਨ ਬੜੇ ਜੋਸ਼ੋ ਖਰੋਸ਼ ਨਾਲ Bharat Bhushan Ashu ਜੀ ਦਾ ਜਿਹੜਾ ਨਾਮਾਂਕਨ ਪਰਚਾ ਭਰਨ ਲਈ ਆਏ ਆ। ਔਰ ਆਸ਼ੂ ਜੀ, ਦੇਖੋ, ਵੋਟ ਪੈਣੀ ਆ ਲੀਡਰ ਨੂੰ, ਉਹ ਜ਼ਮਾਨਾ ਚਲੇ ਗਿਆ ਜਿੱਥੇ ਪਾਰਟੀ ਨੇ ਟਿਕਟ ਦਿੱਤੀ। ਪਾਰਟੀ ਇੱਕ ਬੜੀ ਵੱਡੀ ਚੀਜ਼ ਹੁੰਦੀ ਆ, ਉੱਥੇ ਚਿਹਰਾ ਵੀ ਦੇਖਣਗੇ ਲੋਕ ਔਰ ਉਹ ਚਿਹਰਾ ਚੁਣਨਗੇ ਜਿਹਨੇ ਲੋਕਾਂ 'ਚ ਕੰਮ ਕੀਤਾ, ਜਿਹਨੇ ਲੋਕਾਂ 'ਚ ਵਿਚਰਿਆ, ਉਹ ਕੇਵਲ Bharat Bhushan Ashu ਆ। ਐਂਡ ਪੈਨ ਪੰਜਾਬ ਲੋਕ ਇਹਨਾਂ ਮੁਹੱਬਤ ਕਰਦੇ।
ਤਾਂ ਤਸਵੀਰ Rana Gurjeet ਪਹੁੰਚੇ ਨੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਅੱਜ ਤੋਂ ਜਿਹੜੀ ਆ ਜਿਹੜੀ ਆ ਪ੍ਰਚਾਰ ਹੋਰ ਤੇਜ਼ੀ ਨਾਲ ਹੋਏਗਾ?
ਅੱਜ ਕਾਂਗਰਸ ਦੇ ਸਾਰੇ ਵਰਕਰ ਸਾਹਿਬਾਨ ਔਰ ਲੀਡਰ ਸਾਹਿਬਾਨ ਬੜੇ ਜੋਸ਼ੋ ਖਰੋਸ਼ ਨਾਲ Bharat Bhushan Ashu ਜੀ ਦਾ ਜਿਹੜਾ ਨਾਮਾਂਕਨ ਪਰਚਾ ਭਰਨ ਲਈ ਆਏ ਆ। ਔਰ ਆਸ਼ੂ ਜੀ, ਦੇਖੋ, ਵੋਟ ਪੈਣੀ ਆ ਲੀਡਰ ਨੂੰ, ਉਹ ਜ਼ਮਾਨਾ ਚਲੇ ਗਿਆ ਜਿੱਥੇ ਪਾਰਟੀ ਨੇ ਟਿਕਟ ਦਿੱਤੀ। ਪਾਰਟੀ ਇੱਕ ਬੜੀ ਵੱਡੀ ਚੀਜ਼ ਹੁੰਦੀ ਆ, ਉੱਥੇ ਚਿਹਰਾ ਵੀ ਦੇਖਣਗੇ ਲੋਕ ਔਰ ਉਹ ਚਿਹਰਾ ਚੁਣਨਗੇ ਜਿਹਨੇ ਲੋਕਾਂ 'ਚ ਕੰਮ ਕੀਤਾ, ਜਿਹਨੇ ਲੋਕਾਂ 'ਚ ਵਿਚਰਿਆ, ਉਹ ਕੇਵਲ Bharat Bhushan Ashu ਆ। ਐਂਡ ਪੈਨ ਪੰਜਾਬ ਲੋਕ ਇਹਨਾਂ ਮੁਹੱਬਤ ਕਰਦੇ।
ਤਾਂ ਤਸਵੀਰ।